ਟਾਈਮ ਸਵੇਰ ਦੇ 9 ਵੱਜ ਚੁੱਕੇ ਆ, ਤਰੀਕ ਹੈ ਅੱਜ 31 ਦਸੰਬਰ। ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਅੱਜ ਦੀ ਨਵੀਂ ਨਵੀਂ ਸਵੇਰ ਦੀ ਗੁੱਡ ਮਾਰਨਿੰਗ ਤੇ ਨਾਲੇ ਆਉਣ ਵਾਲੇ 2025 ਵਾਸਤੇ best wishes, happy new year. ਤੇ ਇਹ ਆਪਣਾ ਹੋਟਲ ਜਿੱਥੇ ਆਪਾਂ ਰਾਤ ਰੁਕੇ ਸੀ, ਤੀਜੀ ਮੰਜ਼ਿਲ ਤੇ ਹੈ, ਪਰ ਸਾਈਕਲ ਵੀ ਆਪਾਂ ਇੱਥੇ ਹੀ ਲੈ ਆਂਦਾ ਸੀ। ਇਹ ਆਪਣਾ ਰੂਮ ਹੈ, ਸਾਈਕਲ ਉੱਪਰ ਲੈ ਆਂਦਾ ਸੀ ਸੇਫਟੀ ਵਾਸਤੇ, ਤੇ ਕਿਉਂਕਿ ਉੱਪਰ ਦਿੱਕਤ ਨਹੀਂ ਹੈਗੀ ਕੋਈ, ਥੱਲੇ ਫਿਰ ਵੀ ਧਿਆਨ ਰਹਿੰਦਾ ਹੈਗਾ। ਇਹ ਬੈਗ ਹੈ ਤੇ ਇਹ ਆਪਣਾ ਬੈੱਡ ਸੀਗਾ, ਇੱਥੇ ਬਾਈ ਨੇ ਆਪਣਾ ਕੋਈ ਅਰੇਂਜਮੈਂਟ ਕਰ ਦਿੱਤਾ ਸੀ। ਤੇ ਹੁਣ ਤਿਆਰੀ ਹੋ ਚੁੱਕੀ ਆ ਤੇ ਹੁਣ ਤਾਂ ਆਪਾਂ ਥੱਲੇ ਜਾ ਕੇ ਤੇ ਆਪਣੀ ਸਾਈਕਲ ਦੀ ਯਾਤਰਾ ਕਰਦੇ ਹਾਂ ਸ਼ੁਰੂ। ਧੀਰੇ ਧੀਰੇ। ਵੀਡੀਓ ਵੇਖ ਰਹੇ ਸਾਰੇ ਮਿੱਤਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਰਾਤੀ ਆਪਾਂ ਇੱਥੇ ਰੁਕੇ ਸੀ ਪ੍ਰਭੂ ਲੌਜ, ਜਿਹੜਾ ਕਿ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤੀ ਆਪਾਂ ਰੁਕੇ ਸੀ ਦਾ ਪ੍ਰਭੂ ਲੌਜ, ਜਿਹੜਾ ਕਿ Mahad ਸ਼ਹਿਰ ਦੇ ਵਿੱਚ ਪੈਂਦਾ ਹੈ। ਤੇ ਰਾਤ ਆਪਾਂ ਨੂੰ ਇੱਥੇ ਕਮਰਾ ਮਿਲ ਗਿਆ ਸੀਗਾ, ਇੱਕ ਬਾਈ ਨੇ ਆਪਣੀ ਬਹੁਤ ਮਦਦ ਕੀਤੀ ਤੇ ਉਹਨੇ ਸਾਰੀ ਇਹਦੀ ਸੈਟਿੰਗ ਕਰ ਦਿੱਤੀ। ਹੁਣ ਆਪਣਾ ਸਮਾਨ ਰੈਡੀ ਹੈ, ਸਾਈਕਲ ਬਿਲਕੁਲ ਰੈਡੀ ਹੈ, ਸਾਈਕਲ ਦੇ ਉੱਪਰ ਸਮਾਨ ਬੰਨ੍ਹਿਆ ਹੋਇਆ। ਤੇ ਹੁਣ ਆਪਾਂ ਚੱਲਾਂਗੇ ਇਸ ਤੋਂ ਅੱਗੇ Dapoli ਵਾਲੀ ਸਾਈਡ ਨੂੰ। ਬਣੇ ਰਿਹਾ ਜੀ ਆਪਣੇ ਰਾਹਾਂ ਨਾਲ ਤੇ ਵੀਡੀਓ ਨੂੰ ਚੰਗੀ ਤਰ੍ਹਾਂ ਵੇਖਿਆ ਜੇ, ਪੂਰੀ ਵੀਡੀਓ ਵੇਖਿਆ ਜੇ। ਜਿਹੜੇ ਜਿਹੜੇ ਮੇਰੇ ਵੀਰ ਭਰਾ YouTube ਤੇ ਵੇਖਦੇ ਨੇ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਜਿਹੜਾ ਬੈਲ ਆਈਕਨ ਵਾਲਾ ਬਟਨ ਉਹ ਪ੍ਰੈਸ ਕਰ ਲਿਆ ਕਰੋ, ਤਾਂ ਜੋ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਨੂੰ ਸ਼ੋਅ ਹੁੰਦੀਆਂ ਰਹਿਣ। ਅੱਜ ਦੇ ਸਫ਼ਰਾਂ ਦੀ ਕਰਦੇ ਹਾਂ ਸ਼ੁਰੂਆਤ। ਟਾਈਮ ਤਕਰੀਬਨ 9:45 ਦਾ ਹੋ ਗਿਆ। ਆਪਾਂ ਨਾ Mahad ਦੇ ਇਸ ਰੋਡ ਤੋਂ ਮੁੜ ਕੇ ਗਏ ਸੀ ਤੇ ਚੱਲੇ ਸੀ ਆਪਾਂ Dapoli ਨੂੰ, ਤੇ ਕਿਉਂਕਿ ਅੱਗੇ ਕੋਈ ਇੰਤਜ਼ਾਮ ਨਹੀਂ ਸੀਗਾ, ਪੇਂਡੂ ਏਰੀਆ, ਤੇ ਉੱਥੇ ਕੋਈ ਹੋਟਲ ਵਗੈਰਾ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਹੋਣਾ, ਇਸ ਕਰਕੇ ਮੈਂ ਇੱਥੋਂ ਵਾਪਸ ਮੁੜ ਕੇ ਗਿਆ ਸੀ। ਤੇ ਇੱਥੋਂ ਹੀ ਆਪਾਂ ਨੂੰ ਕੋਈ ਬਾਈ ਮਿਲ ਗਿਆ ਸੀ ਜਿਨ੍ਹਾਂ ਨੇ ਆਪਾਂ ਨੂੰ ਸਾਰੀ ਜਾਣਕਾਰੀ ਦੇ ਦਿੱਤੀ। ਤੇ ਹੁਣ ਆਪਾਂ ਇਸੇ ਰੋਡ ਤੋਂ ਗਾਂਹ ਵਧਾਂਗੇ। ਵਾਰ-ਵਾਰ ਆਹ ਵਾਲੀ ਨਦੀ ਆਉਂਦੀ ਆ ਤੇ ਇਧਰਲੇ ਬੰਨੇ ਸਾਰੀਆਂ ਨਦੀਆਂ ਜਿਹੜੀਆਂ ਇਹ ਸਮੁੰਦਰ ਦੇ ਵਿੱਚ ਹੀ ਰਲ ਜਾਂਦੀਆਂ ਜਾ ਕੇ। ਸਵੇਰ ਦੀ ਤਿੱਖੀ ਧੁੱਪ ਸਿੱਧੀ ਅੱਖਾਂ 'ਚ ਵੱਜਦੀ ਹੈ। ਤੇ ਜਿਹੜੇ ਗੱਲ ਕਰਦੇ ਆ ਐਲੀਵੇਸ਼ਨ ਦਾ, ਐਲੀਵੇਸ਼ਨ Mahad ਸ਼ਹਿਰ ਦਾ ਸਮੁੰਦਰ ਤਲ ਤੋਂ ਹੈਗਾ ਸੀ 10 ਕੁ ਮੀਟਰ ਦਾ, ਤੇ ਸਿੱਧੀ ਚੜ੍ਹਾਈ ਪਈ ਆ, ਇਹ 70 ਮੀਟਰ ਦਾ ਹੁਣ ਐਲੀਵੇਸ਼ਨ ਹੋ ਚੁੱਕਾ। ਤੇ ਇਦਾਂ ਹੋਰ ਵੇਖੋ ਚੜ੍ਹਾਈਆਂ ਕਿੰਨੀਆਂ ਕੁ ਆਪਾਂ ਨੂੰ ਚੜ੍ਹਨੀਆਂ ਪੈਂਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਐਕਸਰਸਾਈਜ਼ ਬਹੁਤ ਵਧੀਆ ਹੋ ਰਹੀ ਹੈ, ਪਸੀਨਾ ਆ ਰਿਹਾ, ਬਾਡੀ ਪੂਰੀ ਬਣਦੀ ਪਈ ਹੈ। ਜਿਵੇਂ ਜਿਵੇਂ ਆਪਾਂ ਗਾਂਹ ਨੂੰ ਵੱਧਦੇ ਹਾਂ, ਚੜ੍ਹਾਈਆਂ ਸਿੱਧੀਆਂ ਤੇ ਤਿੱਖੇ ਮੋੜ ਪੈਂਦੇ ਆ, ਇੱਥੇ ਪੂਰੀ ਡਾਟ ਪੈਂਦੀ ਹੈ। ਤੇ ਥੱਲੇ ਗਹਿਰਾਈ ਤੁਸੀਂ ਵੇਖੋ, ਜਿਹੜੀ ਨਦੀ ਆ ਉਹ ਥੱਲੇ ਵਗਦੀ ਪਈ, ਜਿਹੜੀ Mahad ਸ਼ਹਿਰ ਦੇ ਵਿੱਚੋਂ ਨਿਕਲਦੀ। ਜਿਵੇਂ ਜਿਵੇਂ ਆਪਾਂ ਤਾਂਹ ਵੱਧਦੇ ਆ, ਉਵੇਂ ਉਵੇਂ ਨਦੀ ਥੋੜ੍ਹੀ ਗਹਿਰੀ ਹੁੰਦੀ ਜਾਂਦੀ ਹੈ ਤੇ ਗਹਿਰਾਈ ਵੀ ਥੱਲੇ ਨੂੰ ਵੱਧਦੀ ਜਾਂਦੀ ਹੈ। ਹੁਣ ਆ ਫਿਰ ਇੱਥੇ ਮੋੜ ਬਹੁਤ ਤਿੱਖਾ।
ਆਪਾਂ ਰਾਤ Mahad ਸ਼ਹਿਰ ਦੇ ਵਿੱਚ ਰੁਕੇ ਸੀ ਨਾ, ਆਪਣਾ ਪਹਿਲਾਂ ਰਹਿਣ ਦਾ ਕੋਈ ਉੱਥੇ ਬੰਦੋਬਸਤ ਨਹੀਂ ਸੀਗਾ, ਕਿਉਂਕਿ ਜਿਹੜੇ ਵੀਰ ਦੇ ਕੋਲ ਆਪਾਂ ਜਾਣਾ ਸੀ, ਉਹ ਵੀਰ ਦਾ ਟਿਕਾਣਾ ਤਕਰੀਬਨ 30-40 ਕਿਲੋਮੀਟਰ ਪਿੱਛੇ ਰਹਿ ਗਿਆ। ਪਿੱਛੇ ਜਾਣਾ ਔਖਾ ਸੀ, ਅੱਗੇ ਆਉਣਾ ਵੀ ਔਖਾ ਸੀ Mahad ਤੋਂ, ਕਿਉਂਕਿ ਆਹ ਸਾਰਾ ਪਹਾੜੀ ਏਰੀਆ ਤੇ ਇੱਕ ਜਿਵੇਂ ਕਹਿ ਲਈਏ ਗ੍ਰਾਮੀਣ ਸਾਰੀ ਸੜਕ ਚੱਲਦੀ ਆ, ਤੇ ਇੱਥੇ ਰਹਿਣ ਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਫਿਰ ਆਪਾਂ ਨੂੰ ਉੱਥੇ ਹੀ ਰੁਕਣਾ ਪੈਣਾ ਸੀ। ਇਸ ਕਰਕੇ ਜਦੋਂ Mahad ਸ਼ਹਿਰ ਦੇ ਵਿੱਚ ਮੈਂ ਆਇਆ ਤੇ ਪਹਿਲਾਂ ਕੋਸ਼ਿਸ਼ ਕੀਤੀ ਕੋਈ ਮੰਨ ਲਓ ਹੋਟਲ ਵਗੈਰਾ ਮਿਲ ਜੇ, ਹੋਟਲ ਵੀ ਨਾ ਲੱਭਿਆ। ਫਿਰ ਮੈਂ ਇੱਕ ਮੰਦਰ ਦੇ ਵਿੱਚ ਗਿਆ ਤੇ ਮੰਦਰ ਵਾਲੇ ਕਹਿੰਦੇ ਨਹੀਂ, ਇੱਥੇ ਤਾਂ ਕੋਈ ਰਹਿੰਦਾ ਹੀ ਨਹੀਂ, ਰਾਤ ਨੂੰ ਕੋਈ ਵੀ ਨਹੀਂ ਹੁੰਦਾ। ਤੇ ਫਿਰ ਉਹ ਕਹਿੰਦੇ ਉੱਥੇ ਇੱਕ ਚਰਚ ਹੈਗੀ, ਤੁਸੀਂ ਉੱਥੇ ਚਲੇ ਜਾਓ। ਮੈਂ ਕਿਹਾ ਚਲੋ ਰਾਤ ਕੱਟਣੀ ਆ, ਆਪਾਂ ਨੂੰ ਇਸ ਚੀਜ਼ ਨਾਲ ਕੀ ਆ। ਹੁਣ ਕਈ ਵੀਰ ਕਹਿ ਵੀ ਸਕਦੇ ਨੇ, ਪਰ ਆਪਣੀ ਆਪਣੀ ਸੋਚ ਹੁੰਦੀ ਆ। ਮੈਂ ਉੱਥੇ ਗਿਆ, ਉੱਥੇ ਕਹਿੰਦੇ ਵੀ ਇੱਥੇ ਨਾ ਬੱਚੇ ਰਹਿੰਦੇ ਤੇ ਮਤਲਬ ਨਹੀਂ, ਅਸੀਂ ਕਿਸੇ ਨੂੰ ਬਾਹਰਲੇ ਬੰਦੇ ਨੂੰ ਅਲਾਉ ਨਹੀਂ ਕਰਦੇ ਗੇ। ਤੇ ਫਿਰ ਦੋ ਬੱਚੇ ਸੀ ਮੇਰੇ ਨਾਲ ਜਿਹੜੇ ਆਪਣੇ ਨਾਲ ਨਾਲ ਸਾਈਕਲ ਤੇ ਚੱਲਦੇ ਰਹੇ। ਉਹਨੇ ਇੱਕ ਨੇ ਆਪਦੇ ਡੈਡੀ ਨੂੰ ਫੋਨ ਲਾਇਆ, ਕਹਿੰਦਾ ਪਾਪਾ ਵੀ ਇੱਦਾਂ ਆਪਦੀ ਭਾਸ਼ਾ 'ਚ ਹੀ ਗੱਲ ਕੀਤੀ ਤੇ ਕਹਿੰਦਾ ਵੀ ਉਹਦਾ ਰਹਿਣ ਦਾ ਪ੍ਰਬੰਧ ਕਰੋ। ਮੁੰਡਾ ਕਹੇ ਵੀ ਚੱਲ ਤੁਸੀਂ ਸਾਡੇ ਘਰੇ ਆ ਜਾਓ। ਮੈਂ ਕਿਹਾ ਬਾਈ ਘਰੇ ਨਹੀਂ ਮੈਂ ਜਾਣਾ ਹੈਗਾ। ਤੇ ਫਿਰ ਓਨੇ ਟਾਈਮ ਨੂੰ ਕਿਸੇ ਨੇ ਜਿੱਥੇ ਪ੍ਰਭੂ ਲੌਜ ਏ ਉਹਦੇ ਬਾਰੇ ਕਿਹਾ, ਮੈਂ ਉੱਥੇ ਗਿਆ ਤੇ ਓਨੇ ਟਾਈਮ ਨੂੰ ਆਪਣੇ ਸੱਜਣ ਨੇ ਨਾ ਜਿੰਨੀ ਵੀ ਉਹਦੀ ਵਾਕਫੀ ਸੀ ਉਹਨੇ ਫੋਨ ਕੀਤੇ, ਦੋ ਤਿੰਨਾਂ ਦੇ ਨੰਬਰ ਮਿਲੇ। ਫਿਰ ਇੱਕ ਜਿਹੜੇ ਲੋਕਲ ਇੱਥੋਂ ਦੇ ਜਿਹੜੇ ਕਿ ਕਿਸੇ ਪੋਲਿਟਿਕਸ ਦੇ ਵਿੱਚ ਨੇ, ਤੇ ਉਹਨਾਂ ਦਾ ਨੰਬਰ ਮਿਲਿਆ ਤੇ ਉਹਨਾਂ ਨੇ ਮੈਨੂੰ ਨੰਬਰ ਦਿੱਤਾ, ਕਹਿੰਦੇ ਤੁਸੀਂ ਇਸ ਫੋਨ ਤੇ ਗੱਲ ਕਰੋ। ਤੇ ਮੈਂ ਫੋਨ ਲਾਇਆ ਤੇ ਬਾਈ ਜੀ ਹੋਣੇ ਕਹਿੰਦੇ ਤੁਸੀਂ ਕੋਈ ਚੱਕਰ ਨਹੀਂ, ਜਿੱਥੇ ਤੁਹਾਨੂੰ ਜਗ੍ਹਾ ਮਿਲ ਗਈ ਜਾਂ ਉੱਥੇ ਆ ਜਾਓ ਜਾਂ ਤੁਸੀਂ 5 ਕਿਲੋਮੀਟਰ ਅੱਗੇ ਆ ਜਾਓ। ਮੈਂ ਕਿਹਾ ਵੀ ਇੱਥੇ ਰੂਮ ਦਾ ਮੈਨੂੰ ਅਰੇਂਜਮੈਂਟ ਹੁੰਦਾ। ਤੇ ਉਸ ਤੋਂ ਬਾਅਦ ਦੇ ਵਿੱਚ ਬਾਈ ਜੀ ਖੁਦ ਆਏ ਮੈਨੂੰ ਮਿਲਣ ਵਾਸਤੇ। ਬਾਕੀ ਆਪਾਂ ਵੀਡੀਓ ਰਿਕਾਰਡ ਤਾਂ ਨਹੀਂ ਕੀਤੀ ਹੈਗੀ। ਤੇ ਬਾਈ ਜੀ ਬਹੁਤ ਚੰਗੇ ਸੁਭਾਅ ਦੇ ਸੀ, ਬਹੁਤ ਚਾਅ ਕੀਤਾ, ਬਹੁਤ ਆਦਰ ਕੀਤਾ, ਰਹਿਣ ਦਾ ਵੀ ਪ੍ਰਬੰਧ ਕਰਤਾ, ਖਾਣ ਪੀਣ ਦਾ ਵੀ ਪ੍ਰਬੰਧ ਕਰਤਾ, ਸਵੇਰ ਦੇ ਨਾਸ਼ਤੇ ਦਾ ਵੀ ਪ੍ਰਬੰਧ ਕਰਤਾ। ਸੋ ਮੇਰਾ ਕਹਿਣ ਦਾ ਮਤਲਬ ਹੈ, ਸਫ਼ਰਾਂ ਦੇ ਵਿੱਚ ਨਾ ਇੱਦਾਂ ਦੇ ਭਰਾਵਾਂ ਦਾ ਸਾਥ ਮਿਲਦਾ ਰਹਿੰਦਾ, ਸੁਹਾਵਣਾ ਸਫ਼ਰ ਹੋ ਜਾਂਦਾ ਤੇ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਪਰਾਈ ਜਗ੍ਹਾ ਤੇ ਆ ਕੇ ਤੇ ਕਿਸੇ ਨਾਲ ਸਾਂਝ ਪੈਂਦੀ ਹੈ। ਮਸਤੀ ਦੇ ਵਿੱਚ ਬੰਦਾ ਲਗਾ ਜਾਂਦਾ ਤੇ ਭੁਲੇਖਾ ਖਾ ਜਾਂਦਾ। ਪਰ ਇੱਥੇ ਨਾ ਮੋੜ ਪੈਂਦਾ ਸੀ, ਇੱਕ ਆ ਸਿੱਧਾ ਰੋਡ ਜਿੱਧਰੋਂ ਮੈਂ ਵਾਪਸ ਆ ਰਿਹਾ ਤੇ ਇੱਧਰੋਂ ਮੈਂ ਮੁੜਨਾ ਸੀ ਰਾਈਟ ਸਾਈਡ ਨੂੰ। ਤੇ ਉਹ ਕਹਿੰਦੇ ਵੀ ਇੱਧਰ ਤੁਸੀਂ ਚਲੇ ਜਾਂਦੇ Dapoli ਤਾਂ ਘੱਟੋ ਘੱਟ 50 ਕਿਲੋਮੀਟਰ ਤੁਹਾਨੂੰ ਐਕਸਟਰਾ ਪੈ ਜਾਣਾ ਸੀ। ਤੇ ਟਾਈਮ ਤੇ ਪੁੱਛ ਲਿਆ ਤੇ ਹੁਣ ਆਪਾਂ ਇਸ ਰਾਈਟ ਸਾਈਡ ਨੂੰ ਮੁੜਨ ਲੱਗੇ ਆਂ, Dapoli ਵਾਲੀ ਸਾਈਡ ਤੋਂ। ਸੋ ਇੱਦਾਂ ਦੇ ਕੰਮ ਚੱਲਦੇ ਹੀ ਰਹਿੰਦੇ ਆ, ਕਈ ਵਾਰੀ ਵੱਧ ਘੱਟ ਹੋ ਜਾਂਦਾ, ਪਰ ਫਿਰ ਵੀ ਮੈਂ ਕਿਹਾ ਰੋਡ ਵੱਡਾ ਤੇ ਇੱਕ ਵਾਰੀ ਵੇਖ ਲਈਏ, ਤੇ ਉੱਥੇ ਬਾਈ ਤੋਂ ਪੁੱਛ ਲਿਆ। ਸਫ਼ਰ ਬੋਰ ਨਾ ਹੋਵੇ, ਦਿੱਕਤ ਨਾ ਆਵੇ, ਤੇ ਇੱਦਾਂ ਆਪਾਂ ਮਿਊਜ਼ਿਕ ਲਾ ਕੇ ਸਹਾਰਾ ਲੈ ਕੇ ਚੱਲੀ ਜਾਂਦੇ ਆ।
बंद हो गया।
ਇੱਥੇ ਤਾਂ ਨਾ ਸਕੂਟਰੀ ਵੀ ਜਵਾਬ ਦੇ ਗਈ ਵੀਰ ਦੀ, ਪਰ ਆਪਣਾ ਰੈਲਾ ਚੱਲੀ ਜਾਂਦਾ। ਚੜ੍ਹਾਈ ਬਹੁਤ ਹੀ ਜ਼ਿਆਦੀ ਤਿੱਖੀ ਚੜ੍ਹਾਈ ਚੜ੍ਹ ਕੇ ਆਏ ਆ, ਬਹੁਤ ਮੰਦਾ ਹਾਲ ਹੈ। ਬਾਈ ਦੀ ਨਾ ਐਕਟਿਵਾ ਜਵਾਬ ਦਿੱਤੀ ਖੜੀ ਹੈ, ਪਤਾ ਨਹੀਂ ਚੜ੍ਹਾਈ ਜ਼ਿਆਦਾ ਚੜ੍ਹ ਗਿਆ ਕਿ ਕੀ ਚੱਕਰ ਹੈ, ਪਰ ਜਿੱਡੀ ਮਰਜ਼ੀ ਚੜ੍ਹਾਈ ਹੋਵੇ ਚੜ੍ਹਨਾ ਤੇ ਅੱਗੇ ਵਧਣਾ, ਸ਼ਾਂਤ ਹੈ ਸਭ ਕੁਛ। Mahad ਤੋਂ Dapoli ਜਾਂਦੇ ਪਏ ਆ ਤੇ ਰੋਹਿਤਲੇ ਦੇ ਪਾਸ ਨਜ਼ਦੀਕ ਆਪਾਂ ਨੂੰ ਇਹ ਵੀਰ ਮਿਲੇ ਆ। ਤੇ भैया कैसे हो?
बढ़िया, आप कैसे हैं?
आप कहाँ से हो?
हम लोग यहाँ से Mahad से है, लोकल है यहाँ के।
ठीक है, क्या करते हो आप?
मेरा थोड़ा गारमेंट्स का काम है बॉम्बे में।
तो और Punjab गए हो कभी?
Punjab आने का है, हम लोग पंजाबी लोगों को बहुत पसंद करते हैं, दिलेर लोग हैं पंजाबी लोग, बहुत दिलेर लोग हैं, बहुत बड़ा दिल रखते हैं।
Thank you. तो आप आना Punjab में, तो हम ये दोस्ती कामयाब करेंगे।
इंशाल्लाह आएंगे हम लोग, ज़रूर ज़रूर। मैं आपको इंस्टा पे फॉलो दिया हूँ।
और जब भी आओ तो मेरा नंबर ले लेना, आप ज़रूर आना।
जी जी बढ़िया।
ਤੇ ਇਹੀ ਪਿਆਰ ਖੱਟਣ ਵਾਸਤੇ ਆਪਾਂ ਆ ਰਹੇ ਹਾਂ।
जी जी, यस यस यस, ज़रूर ज़रूर सर।
ਮਿਲ ਕੇ ਚੰਗਾ ਲੱਗਾ, ਮਿਲਦੇ ਆ ਤੁਹਾਨੂੰ ਫਿਰ।
यस, आपको भी मिलके बहुत अच्छा लगा। ऐसे आप मेहनत करते रहे, आगे बढ़िए, हमारा सपोर्ट आपको हमेशा रहेगा। भाई के लिए सब्सक्राइब करो, शेयर करो, लाइक करो। बहुत मेहनत कर रहे हैं, Cycle से जा रहे हैं, इतना बहुत बड़ा टूर है उनका, यहाँ से केरला निकलेंगे वो बाय रोड, कोस्टल रोड से।
Thank you by,
भाई से मिलके बहुत बढ़िया लगा, बहुत बढ़िया भाई है।
thank you by, thank you.
Thank you.
ਬਹੁਤ ਲੰਮੀ ਚੜ੍ਹਾਈ ਚੜ੍ਹ ਕੇ ਆਏ ਆ, ਐਲੀਵੇਸ਼ਨ ਵੀ ਇੱਥੇ ਬਹੁਤ ਜ਼ਿਆਦਾ ਹੋ ਚੁੱਕਾ ਹੈ ਤੇ ਪਿਆਸ ਲੱਗਦੀ ਪਈ ਹੈ ਤੇ ਪਾਣੀ ਖਤਮ ਹੋ ਗਿਆ ਫਰੰਟ ਵਾਲੀ ਬੋਤਲ 'ਚ। ਇਹ ਬੋਤਲ ਖਾਲੀ ਹੋ ਗਈ, ਇਹਦੇ ਵਿੱਚ ਕੱਢ ਕੇ ਪਾਣੀ ਪਾ ਲੈਂਦੇ ਆ। ਇਹ ਭਰ ਕੇ ਬਾਈ ਆ ਕੇ ਖੜ ਗਏ ਆਪਣੇ ਕੋਲ, ਜਿਹਨੇ ਇਹਨਾਂ ਨੇ ਕੀ ਕਹਿਣਾ। ਆਹ ਤਾਂ ਬੋਤਲ ਭਰ ਗਈ। ਆਪਾਂ ਨਾ ਇੱਥੋਂ ਲੰਘਦੇ ਪਏ ਤੇ ਚੜ੍ਹਾਈ ਬੜੀ ਸੀ ਤੇ ਪਿਆਸ ਲੱਗੀ ਤੇ ਪਾਣੀ ਪੀਣ ਲੱਗੇ ਤੇ ਬਾਈ ਜੀ ਹੋਣੀ ਆਣ ਕੇ ਆਪਣੇ ਕੋਲ ਖੜ ਗਏ ਔਰ ਕਹਿੰਦੇ ਕੀ ਹਾਲ ਚਾਲ। और सर कैसे हो?
बढ़िया बढ़िया।
ठीक ठाक है, बढ़िया है।
ठीक हो?
पाजी, क्या हाल है आपके?
बढ़िया बढ़िया, आप सुनाओ कैसे हो?
बढ़िया बढ़िया।
हम ठीक ठाक है।
कहाँ से हो आप?
हम इधर के प्रॉपर है,
लोकल हो?
रायगढ़, रायगढ़, ये यहाँ लोकल।
रायगढ़ है, Mahad का है और हम एक गांव के सरपंच भी है।
अच्छा अच्छा, ओ क्या बात है, फिर तो बल्ले बल्ले होगी के।
हाँ।
<laughs> और सुनाइए।
आपको देखा ऐसा गाड़ी Cycle पे चल रहे हैं तो नाम पढ़ के बोले किधर के किधर जा रहे हैं, इसलिए पूछताछ के लिए रुके।
हाँ सर, ठीक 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 है,
बहुत अच्छा लगा कि आप जैसे बंदे घूम रहे हैं। और
और हमारा कोकण आप सबको दिखाने के वास्ते आप इधर आए, इसलिए आपका भी धन्यवाद।
हाँ, मैं आपका जो जितना भी है ना, मतलब जो एरिया यहाँ का पहाड़ी का, समुद्र का, मैं सारा दिखाने वाला, इसलिए मैं यही रोड चुना मैंने।
नहीं, आपने बहुत अच्छा रोड चुना है और कोकण का जो सुंदरता है वो आप पूरे mahrashta में दिखेंगे या पूरे भारत में दिखाएंगे, इसलिए हम बहुत खुश हो गए। ऐसा साइकिल पे जा रहे हैं बाय रोड तो बहुत अच्छा लगा है।
मैं यही दिखाने वाला था जो मतलब यहाँ की सुंदरता है और यहाँ के लोग कितना प्यार करते हैं, ये सब कुछ।
हाँ,
ये रोड चुना है वो बहुत बढ़िया है।
ये सही रहेगा ना?
हाँ,
एक नंबर सही रहेगा। और यहाँ का आप बोले ना, यहाँ के लोग और सुंदरता, खरोखर इधर के जो आदमी लोग हैं कोकण के रहने वाले, वो बहुत अच्छे हैं और आपको बहुत प्यार मिलेगा।
हाँ हाँ,
जब भी जाएंगे आप रूट पे, जिधर जिधर मिलेंगे तो सब ऐसा ही आपका स्वागत करेंगे कि आप Punjab से अपना एक भाई घूम रहे हैं तो उनको हम फिर से शुभेच्छा दे रहे हैं।
ठीक है, thank
ओके, और आने वाला साल आपको अच्छे तरह से जाए,
ठीक है सर, thank you, thank you sir, आपका
अभी 2025 आने वाला साल, आपको बहुत बहुत शुभकामनाएं उसके लिए।
ऐसा दुआ देता है।
thank you sir, thank you.
Okay, चलो bye.
Okay sir, okay, bye bye bye.
okay, धन्यवाद, बाय।
Okay sir, okay. ਇਹ ਵੇਖੋ ਇੱਦਾਂ ਮਿਲ ਜਾਂਦੇ ਰਸਤੇ ਦੇ ਵਿੱਚ। ਪਹਿਲਾਂ ਉਹਨਾਂ ਨੇ ਇਨਕੁਆਇਰੀ ਕਰਨ ਵਾਸਤੇ ਰੋਕਿਆ ਵੀ ਪਤਾ ਨਹੀਂ ਕਿਹੜਾ ਬੰਦਾ ਹੈਗਾ ਫਿਰਦਾ, ਤੇ ਜਦੋਂ ਦੇਖਿਆ ਵੀ ਆਪਣੇ ਨਾਲ ਗੱਲਬਾਤ ਕੀਤੀ ਤੇ ਵਧੀਆ ਲੱਗਦਾ। ਬਹੁਤ ਤਿੱਖੀ ਚੜ੍ਹਾਈ ਚੜ੍ਹ ਕੇ ਆਏ ਹਾਂ। ਸਾਈਕਲ ਤਾਂ ਚੱਲਣੋਂ ਜਵਾਬ ਦੇ ਗਿਆ। ਗਾਂ ਖੜੀ ਬੜੇ ਵੱਡੇ ਵੱਡੇ ਸਿੰਗਾਂ ਵਾਲੇ, ਪਰ ਐਂ ਰਹੀ ਇੱਧਰ ਨਾ ਆ ਜੀ ਢੁੱਡ ਲੈ ਕੇ। ਹੁਣ ਤਾਂ ਨਾ ਕਿਉਂਕਿ ਜ਼ਿਆਦਾ ਜ਼ੋਰ ਲਾਵਾਂਗੇ ਫਿਰ ਲੰਬੇ ਸਫ਼ਰ 'ਤੇ ਔਖਿਆਈ ਹੋਵੇਗੀ ਤੇ ਚੈਨ ਚੂਨ ਨਾ ਟੁੱਟ ਜਾਵੇ, ਇਸ ਕਰਕੇ ਥੋੜ੍ਹਾ ਜਿਹਾ ਪੈਦਲ ਚੱਲਣਾ ਪੈਣ ਡਿਆ। ਪਹਾੜ ਤੋਂ ਚੱਲੇ ਹਾਂ ਤੇ ਐਲੀਵੇਸ਼ਨ ਜਿਹੜੀ ਉਚਾਈ ਆ ਸਮੁੰਦਰ ਤਲ ਤੋਂ ਸਿਰਫ 10 ਮੀਟਰ ਦੀ ਸੀ, ਤੇ ਹੁਣ ਇੱਥੋਂ ਤੱਕ ਪਹੁੰਚਦਿਆਂ ਪਹੁੰਚਦਿਆਂ 280 ਮੀਟਰ ਹੋ ਗਏ। ਮਤਲਬ ਜਦੋਂ ਆਪਾਂ ਲੰਬਾ ਸਫ਼ਰ ਕਰਦੇ ਤੇ ਜਦੋਂ ਪਹਾੜੀ ਦਾ ਸਫ਼ਰ ਆ ਜਾਂਦਾ ਨਾ, ਉਹਦੇ ਤੇ ਪਲੇਨ ਰੋਡ ਦੇ ਉੱਤੇ ਕਿਲੋਮੀਟਰਾਂ ਦਾ ਬਹੁਤ ਫਰਕ ਪੈ ਜਾਂਦਾ। ਹੁਣ ਅੱਜ ਦਾ ਰੋਡ ਆਪਣਾ ਤਕਰੀਬਨ 65 ਕੁ ਕਿਲੋਮੀਟਰ ਦਾ ਸੀ, ਤੇ ਅੱਜ ਮੈਨੂੰ ਲੱਗਦਾ ਨਹੀਂ ਵੀ ਇਹ 65 ਕਿਲੋਮੀਟਰ ਆਪਾਂ ਟਾਈਮ ਨਾਲ ਕੱਢ ਲਾਂਗੇ, ਕਿਉਂਕਿ ਸਿੱਧਾ ਜਾਣਾ ਤੇ ਬੰਦੇ ਦੀ ਸਪੀਡ 17, 18, 20 ਤੇ 15 ਤੇ ਹੁੰਦੀ ਹੈ, ਤੇ ਇੱਦਾਂ ਰਸਤੇ ਦੇ ਵਿੱਚ ਪੈਦਲ ਵੀ ਚੱਲਣਾ ਪੈਂਦਾ। ਇਸ ਕਰਕੇ ਨਾ ਪਹਾੜੀ ਦੇ ਵਿੱਚ ਕਿਲੋਮੀਟਰ ਜਿਹੜੀ ਆ ਉਹ ਸਾਰੀ ਜਿਹੜੀ ਰੇਂਜ ਟੁੱਟ ਜਾਂਦੀ ਹੈ। ਤੇ ਇੱਥੇ ਆ ਵੇਖੋ ਗ੍ਰਾਮੀਣ ਜਿਹੜੇ ਨੇ ਪੇਂਡੂ, ਇਹ ਜਿਹੜੇ ਆ ਨਾਲ ਜਿਹੜੀਆਂ ਸੜਕਾਂ ਬਣਦੀਆਂ ਨੇ ਉਹ ਬਣਾਈ ਜਾਂਦੇ ਆ, ਨਾਲ ਆ ਕੰਧ ਕਰਦੇ ਆ, ਤੇ ਪੂਰਾ ਧਿਆਨ ਰੱਖਣਾ ਪੈਂਦਾ। ਤੇ ਇੱਧਰਲੇ ਬੰਨੇ ਬਹੁਤ ਡੂੰਘੀ ਨੀਚੇ ਖਾਈ ਆ, ਜਿਹੜੀ ਕਿ ਆਪਾਂ ਚੜ੍ਹਾਈ ਦੇ ਉੱਪਰ ਚੜ੍ਹ ਕੇ ਆਏ ਆ ਤੇ ਥੱਲਿਓਂ ਆਏ ਉੱਪਰ। ਜਮਾਂ ਹੀ ਸਾਰਾ ਨਾ ਪੇਂਡੂ ਏਰੀਆ ਆ ਗਿਆ, ਤੇ ਆ ਛੋਟੇ ਜਿਹੜੇ ਪਿੰਡਾਂ ਦੇ ਰੋਡ ਨੇ ਉਹ ਜਾਂਦੇ ਪਏ ਆ। ਤੇ ਇੱਧਰਲੇ ਬੰਨੇ ਨਾ Dapoli, Dapoli ਕਿੱਧਰ ਆ ਗਿਆ? Dapoli ਇੱਧਰ ਲੈਫਟ, ਉੱਥੋਂ ਜਾ ਕੇ ਨਾ ਪੁੱਛ ਲੈਂਦੇ ਆ। ਇੱਧਰਲੇ ਸਾਈਡ ਤੇ ਜਿਵੇਂ ਐਲੀਵੇਸ਼ਨ ਆਪਣਾ ਪਹਿਲਾਂ ਸੀਗਾ 280 ਮੀਟਰ ਦਾ, ਹੁਣ ਇਸ ਟਾਈਮ ਇਕੱਲਾ 80-90 ਮੀਟਰ ਦਾ ਰਹਿ ਗਿਆ। ਤੇ ਜਿੰਨੀ ਚੜ੍ਹਾਈ ਚੜ੍ਹੇ ਸੀ ਆਪਾਂ, ਉਹ ਸਾਰੀ ਚੜ੍ਹਾਈ ਥੱਲੇ ਉਤਰ ਆਏ ਆ। ਤੇ ਆ ਜਿਹੜੀਆਂ ਛੋਟੀਆਂ ਛੋਟੀਆਂ ਨਦੀਆਂ ਜੀਆਂ, ਛੋਟੇ ਛੋਟੇ ਝਰਨੇ ਜੇ, ਇਹ ਪਹਾੜੀ ਤੋਂ ਹੀ ਆ। ਤੇ ਅੱਗੇ ਗਾਂਹ ਜਿਹੜੇ ਹੇਠਾਂ ਸਮੁੰਦਰ ਵਾਲੀ ਸਾਈਡ ਨੂੰ ਲੱਗੇ ਜਾਂਦੇ ਆ। ਤੇ ਗਾਵਾਂ ਖੁੱਲੀਆਂ, ਦੇਸੀ ਗਾਵਾਂ। ਮਾਂ ਉਹ ਆ ਸਾਰਾ ਪੇਂਡੂ ਏਰੀਆ ਬਹੁਤ ਵਧੀਆ ਸੁੰਨਸਾਨ ਜਿਹਾ। ਆਪਾਂ ਨੂੰ ਵੇਖ ਕੇ ਗੱਡੀ ਰੋਕਤੀ, ਕਰੂਗਾ ਗੱਲਬਾਤ ਕੋਈ ਨਾ ਕੋਈ।
ये कहाँ से आए?
ਹਾਂਜੀ, Punjab ਸੇ।
कहाँ से आए? कहाँ तक?
केरला तक।
तो ये रूट से क्यों आए अभी? ये अभी
ये कोस्टल रोड पकड़ना आगे से।
तो सीधा गोवा हाईवे से क्या आप जाते हैं?
वो सड़कों में कई बोरिंग तो आवाज़, गाड़ियों की आवाज़, यहाँ पे साइलेंट सा देखना।
अच्छा अच्छा,
हाँ, आप कहाँ से हो?
यही मेरा नेटिव प्लेस है।
यहीं रहते हो? वीडियो बनाना कोई दिक्कत तो नहीं है?
नहीं नहीं, चलेगा।
मैं यूट्यूबर हूँ। और आगे रोड सही है?
नहीं, आगे आप यहाँ से क्या करो, आपको केरला जाने का है ना, तो यहाँ से आप यहाँ से 10 किलोमीटर, 10 नहीं, अभी अभी 6-7 किलोमीटर है, बाहर निकलोगे, यही मेन रोड छोड़ने का नहीं, एक ऐसा क्रॉस रोड लगेगा, लेफ्ट मारने का, लेफ्ट मारने का, खेड़ निकलेगा।
हाँ, केरला जाना है। हाँ ठीक है ठीक है। ਪਾਣੀ ਪਾਉਣੇ ਯਾਰ ਇਹਦੇ ਉੱਤੇ, ਧੱਕਾ ਹੋ ਗਿਆ ਗਰੀਬ ਨਾਲ। ਆਹ ਹੁਣ ਡਿੱਗ ਪਿਆ। ਬਹੁਤ ਮਾੜੀ ਹੋਈ ਆ, ਬੜਾ ਦੁੱਖ ਲੱਗਿਆ। ਕਿੱਡਾ ਸੋਹਣਾ ਸੀ, ਨਜ਼ਰ ਹੀ ਲੱਗ ਗਈ ਵਿਚਾਰੇ ਨੂੰ। ਗੱਡੀ ਲੰਘ ਗਈ ਵਿਚਾਰੇ ਦੇ ਉੱਤੋਂ। ਹੁਣ ਤੈਨੂੰ ਸਾਈਡ ਤੇ ਕਰ ਦਿਆਂ।
नेटवर्क है आपको?
ਹੈ
नेटवर्क है
नेटवर्क? नेटवर्क कहीं कहीं आता थोड़ा थोड़ा।
अभी इधर है,
मैं देखता हूँ एक मिनट।
अभी लाइव है, लाइव चालू है।
हाँ। नहीं, लाइव नहीं, वैसे एडिटिंग। ਚੱਲ ਜੇ ਤੇਰੇ ਕਰਮ ਚੰਗੇ ਹੋਏ ਤੇ ਬਚ ਜਾਏਗਾ।
ਬਾਈ ਤੇ ਆਹ ਵੀਰ ਮਿਲੇ ਆਪਾਂ ਨੂੰ, ਕਰਦੇ ਇਹਨਾਂ ਨਾਲ ਗੱਲਬਾਤ। ਹੋਰ ਕੈਸੇ ਹੋ ਬ੍ਰਦਰ, ਠੀਕ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
और ठीक ठाक हो? और ब्रदर कैसे हो?
कहाँ से बिलोंग कर रहे हैं?
मैं Punjab से हूँ। हाँ हाँ, आ जाओ, आप भी आ जाओ। कैसे हो आप? कहाँ से हो?
हम पुणे से।
पुणे से, ठीक ठीक है।
पानी वगैरह?
पानी।
पानी।
खाना खाया क्या?
सुबह तो खाया था, अभी खाना।
नवीन बोतल दे तुमने।
पानी ताज़ा ही है ना? ठीक है।
बोतल दे। उघड नहीं, लॉक उघड।
हाँ, मोबाइल पकड़ना, इधर इधर वीडियो करना। ਇਹ ਦੇਖੋ, ਵੇਖੋ ਭਰਾਵਾਂ ਦਾ ਕਿੰਨਾ ਪਿਆਰ ਹੈ। ਇਹ ਵੀਰ ਪੂਨੇ ਤੋਂ ਮਿਲੇ ਆਪਾਂ ਨੂੰ ਔਰ ਸਾਰੇ ਜਣੇ ਖੜ ਗਏ। ਪਾਣੀ ਦੀ ਬੋਤਲ ਦੇ ਦਿੱਤੀ ਆ। ਚੜ੍ਹਾਈ ਬਹੁਤ ਡੂੰਘੀ ਸੀ, ਥੱਲੇ ਆਪਾਂ ਚੜ੍ਹ ਕੇ ਆਏ ਆ ਇਹ ਵਾਲੀ ਚੜ੍ਹਾਈ। ਤੇ ਵੀਰ ਆਪਣੇ ਕੋਲ ਸਪੈਸ਼ਲ ਰੁਕੇ ਆ ਇਹੀ ਪਿਆਰ ਖੱਟਣ ਵਾਸਤੇ, ਇਹੀ ਇੱਧਰ ਦੇ ਜਿਹੜੇ mahrashta ਦੇ ਲੋਕ ਹੈ, ਇਹਨਾਂ ਨੂੰ ਮਿਲਣ ਵਾਸਤੇ ਆਪਾਂ ਆਏ ਆ। ਤੇ ਬਹੁਤ ਪਿਆਰ ਹੈ, ਬਹੁਤ ਸਤਿਕਾਰ ਹੈ।
ये रखो।
इतना संभालना नहीं पड़ेगा ना?
बैग में रखो एक और।
ठीक है। Thank you. ਹੈ ਪਿੱਛੇ ਪਿੱਛੇ ਉਹਨਾਂ ਦੇ ਵਿੱਚ ਜਿੰਨਾ ਮਰਜ਼ੀ ਚੜ੍ਹਾਈ ਹੋਵੇ, ਜਿੰਨੇ ਮਰਜ਼ੀ ਥੱਕੇ ਹੋਈਏ, ਜਦੋਂ ਇਦਾਂ ਦੇ ਵੀਰ ਭਰਾ ਸੱਜਣ ਮਿਲ ਜਾਂਦੇ ਆ ਨਾ, ਸਾਰੀ ਥਕਾਨ ਦੂਰ ਹੋ ਜਾਂਦੀ ਹੈ। ਗੱਲਾਂ ਬਾਤਾਂ ਕਰੀਦੀਆਂ ਨੇ। ਉਹਨੇ ਪਾਣੀ ਦੀਆਂ ਬੋਤਲਾਂ ਦੇ ਗਏ ਨੇ ਵੀਰ, ਪਾਣੀ ਪੀ ਕੇ ਫਿਰ ਅੱਗੇ ਨੂੰ ਵਧਾਂਗੇ। ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਹੈ ਸਾਈਕਲ ਚਲਾਉਂਦੇ ਆ ਔਰ ਸਰੀਰ ਨੂੰ ਸੈੱਟ ਰੱਖਣ ਵਾਸਤੇ ਪਾਣੀ ਦੇ ਨਾਲ ਹੀ ਸੈਟਿੰਗ ਰਹਿੰਦੀ ਆ, ਖਾਧਾ ਪੀਤਾ ਜਾਂਦਾ ਤੇ ਨਾਲ ਡੀਹਾਈਡਰੇਸ਼ਨ ਕਹਿੰਦੇ ਨੇ ਸ਼ਾਇਦ, ਉਹਦੇ ਤੋਂ ਬਚਣ ਵਾਸਤੇ ਪਾਣੀ ਵੱਧ ਤੋਂ ਵੱਧ ਪੀਤਾ ਜਾਂਦਾ। ਚੜ੍ਹਾਈ ਚੜ੍ਹ ਕੇ ਆਏ ਤੇ ਇੱਧਰਲੇ ਬੰਨੇ ਆਉਂਦਿਆਂ ਨਜ਼ਾਰਾ ਹੀ ਬਦਲ ਗਿਆ। ਉਹ ਸਾਹਮਣੇ ਇੱਕ ਛੋਟਾ ਜਿਹਾ ਤਲਾਬ ਹੈ, ਪਾਣੀ ਖੜਾ ਆ। ਆਸ-ਪਾਸ ਹੁੰਦੇ ਨਾ ਪੰਛੀ ਜਿਹੜੇ ਹੈਗੇ ਨੇ, ਉਹ ਵਾਈਟ ਵਾਈਟ ਦਿਖਦੇ ਪਏ। ਪਾਣੀ ਸ਼ਾਂਤ ਹੈ। ਇਹ ਪਹਾੜਾਂ ਦਾ ਹੀ ਪਾਣੀ ਇੱਥੇ ਰੁਕਦਾ ਰਹਿੰਦਾ, ਜਿਹੜੀ ਬਾਰਿਸ਼ ਹੁੰਦੀ ਹੈ ਉਹੀ ਪਾਣੀ, ਹੋਰ ਕਿਸੇ ਬੰਨੇ ਸਾਈਡ ਤੋਂ ਨਹੀਂ ਆਉਣ ਵਾਲਾ। ਤੇ ਇਹ ਬਹੁਤ ਸਾਰੇ ਇੱਥੇ ਨਾ ਪੋਰੇ ਰੱਖੇ ਹੋਏ ਹਰ ਜਗ੍ਹਾ ਤੇ, ਪਤਾ ਨਹੀਂ ਜਿਹੜਾ ਪਹਾੜਾਂ ਤੋਂ ਡਿੱਗਦਾ ਹੈ, ਇਹ ਸੜਕ ਦੇ ਥੱਲਿਓਂ ਦੀ ਕੱਢਣ ਵਾਸਤੇ ਆ। ਸਾਰੇ ਬੰਨੇ ਪੋਰੇ ਪੋਰੇ, ਐ ਬਿਲਕੁਲ ਸ਼ਾਂਤੀ ਆ। ਸਿਖਰ ਦੁਪਹਿਰਾ ਲੱਗਾ ਆ, ਟਾਈਮ 1:15 ਦਾ ਹੋ ਚੱਲਿਆ ਹੋ ਗਿਆ। ਆ ਗੱਡੀਆਂ ਆਉਂਦੀਆਂ ਨੇ ਇਦਾਂ, ਜਿਹੜਾ ਕੋਈ ਲੰਘਦਾ ਬੁਲਾ ਕੇ ਲੰਘਦਾ, ਇੱਜ਼ਤ ਮਾਣ ਬਹੁਤ ਕਰਦੇ ਹੈਗੇ ਇੱਥੋਂ ਦੇ ਲੋਕ। ਹੁਣ ਵੀ ਬਾਈ ਆਪਾਂ ਜਾਣਦੇ ਹਾਂ। ਤੇ ਜਦੋਂ ਆਪਾਂ ਪੰਜਾਬੀ ਢਾਬੇ ਤੇ ਰੁਕੇ ਸੀ, ਮੰਡ ਪੰਜਾਬੀ ਢਾਬਾ, ਤੇ ਉੱਥੇ ਉਹ ਸਰਦਾਰਾਂ ਦਾ ਢਾਬਾ ਸੀਗਾ। ਉਸ ਤੋਂ ਗਾਂਹ ਇੱਕ ਵੀ ਬੰਦਾ ਪੰਜਾਬੀ ਨਹੀਂ ਮਿਲਿਆ। ਗੁਰਦੁਆਰਾ ਸਾਹਿਬ ਤਾਂ ਦੂਰ ਦੀ ਗੱਲ ਹੈ, ਕੋਈ ਪੰਜਾਬੀ ਇੱਧਰ ਮਿਲ ਨਹੀਂ ਰਿਹਾ। ਲਗਭਗ ਆਪਾਂ 100 ਕਿਲੋਮੀਟਰ ਚੱਲ ਚੁੱਕੇ ਹਾਂ, ਜਿੱਥੇ ਅਜੇ ਤੱਕ ਕੋਈ ਵੀ ਪੰਜਾਬੀ ਆਪਾਂ ਨੂੰ ਨਹੀਂ ਮਿਲਦਾ। ਤੇ ਹੁਣ ਗਾਂਹ ਗਾਂਹ ਜਿਵੇਂ ਗੋਆ ਵਾਲੀ ਸਾਈਡ ਨੂੰ ਜਾਵਾਂਗੇ, ਉਧਰ ਪੰਜਾਬੀ ਹੋਣਗੇ। ਇੱਧਰ ਪੇਂਡੂ ਏਰੀਏ ਦੇ ਵਿੱਚ ਕੋਈ ਵੀ ਪੰਜਾਬੀ ਨਹੀਂ ਹੈਗਾ। ਹੁਣ ਇੱਕ ਵਾਰੀ ਨਾ 2-3 ਮਿੰਟ ਦੀ ਬ੍ਰੇਕ ਲੈਂਦੇ ਆ, ਚੱਲਦੇ ਆ। ਕਾਫੀ ਟਾਈਮ ਹੋ ਗਿਆ, 2:15 ਹੋ ਗਏ ਆ। ਸਵੇਰ ਦਾ ਨਾਸ਼ਤਾ ਕੀਤਾ ਸੀ ਪੂੜੀਆਂ ਨਾਲ, ਤੇ ਬਾਈ ਨੇ ਮੈਨੂੰ ਉੱਥੋਂ ਦੋ ਬੜਾ ਪਾਓ ਪਾਏ ਸੀਗੇ, ਕਿੱਟ ਦੇ ਵਿੱਚ ਮੈਂ ਪਾਏ ਸੀ। ਵੇਖਦੇ ਆ ਸੇਫ ਨੇ ਕਿ ਕਿਵੇਂ ਆ, ਸਹੀ ਨੇ। ਇਹ ਤਾਂ ਹੋਏ ਤੇ ਖਾ ਕੇ। ਉਹ ਸ਼ਾਇਦ ਦੂਜੇ ਸਾਈਡ ਤੇ ਆ, ਦੂਜੇ ਬੰਨੇ ਆ। ਇੱਧਰ ਗਲਤ ਹੋ ਗਿਆ ਕੰਮ। ਇੱਧਰਲੇ ਬੰਨੇ ਪਿਆ ਸੀ ਕਿੱਟ ਦੇ ਵਿੱਚ। ਇਹਨਾਂ ਨੂੰ ਖਾਂਦੇ ਆ, ਭੁੱਖ ਮਿਟਾਉਣੇ ਆ, ਫਿਰ ਗਾਂਹ ਨੂੰ ਵਾਟਾਂ ਕੱਢਾਂਗੇ ਆਪਾਂ। ਭੁੱਖ ਵੀ ਬਹੁਤ ਲੱਗੀ ਹੋਈ ਆ। ਮੈਂ ਸੋਚਿਆ ਰਾਹ ਦੇ ਵਿੱਚ ਕੋਈ ਚਾਹ ਵਾਲੀ ਦੁਕਾਨ ਆਉਂਦੀ ਹੈ ਤੇ ਉੱਥੇ ਖਾਂਦੇ ਬੈਠ ਕੇ, ਪਰ ਚਾਹ ਵਾਲੀ ਦੁਕਾਨ ਕੋਈ ਮਿਲੀ ਨਹੀਂ ਹੈਗੀ। ਹੁਣ ਇਹੀ ਕੱਢ ਕੇ ਖਾ ਲੈਂਦੇ ਆਪਾਂ। ਵੱਡੇ ਵੱਡੇ ਹੈਗੇ ਦੋ। ਓ ਵਾਹਿਗੁਰੂ। ਸਹੀ ਹੋ ਗਿਆ। ਪਤਾ ਨਹੀਂ ਵੀਡੀਓ ਕਿਵੇਂ ਦੀ ਆਉਣੀ, ਕਿਵੇਂ ਦੀ ਨਹੀਂ। ਹੈਗਾ ਭਾਵੇਂ ਲਾਈਟ ਜਿਹਾ ਸੀਗਾ, ਖਾ ਕੇ ਨਾ ਇੱਕ ਵਾਰੀ ਸਕੂਨ ਜਿਹਾ ਆ ਗਿਆ। ਹੁਣ ਗਾਂਹ ਬੈਠ ਕੇ ਤਾਂ ਕਿਤੇ ਚੰਗਾ ਕੋਈ ਢਾਬਾ ਜਿਹਾ ਹੁੰਦਾ ਤੇ ਚਾਹ ਪੀਂਦੇ ਆ, ਚਾਹ ਪੀ ਕੇ ਤੇ ਫਿਰ ਸਫ਼ਰ ਨੂੰ ਅੱਗੇ ਖਿੱਚਾਂਗੇ। ਤਾਂ ਨਾ ਛੋਟੀਆਂ ਛੋਟੀਆਂ ਦੁਕਾਨਾਂ ਪਾਈਆਂ ਰਾਹਾਂ ਦੇ ਉੱਪਰ, ਤੇ ਆਹ ਭੈਣ ਕੋਲ ਖੜ੍ਹੇ ਆ ਤੇ ਮੈਂ ਕਿਹਾ ਵੀ ਚਾਹ ਪੀਣੀ ਹੈਗੀ ਆ, ਪਰ ਚਾਹ ਅਸੀਂ Punjab ਵਾਲੀ ਪੀਣੀ ਆ, ਥੋੜ੍ਹੀ ਨਾਲ ਸਾਡਾ ਗੁਜ਼ਾਰਾ ਨਹੀਂ ਹੈਗਾ। ਸਾਈਕਲ ਆਪਾਂ ਇੱਥੇ ਲਾ ਦਿੱਤਾ, ਪਾਣੀ ਦੀ ਬੋਤਲ ਵੀ ਭਰ ਲਈ ਆ ਤੇ ਚਾਹ ਬਣਦੀ, ਚਾਹ ਪੀ ਕੇ ਤੇ ਸਫ਼ਰ ਨੂੰ ਆਪਾਂ ਫੇਰ ਅੱਗੇ ਖਿੱਚਾਂਗੇ। ਉਹ ਬਹੁਤ ਸੋਹਣਾ ਬਣਿਆ ਹੋਇਆ। ਚਾਹ ਆ ਗਈ, ਮੈਂ ਕਿਹਾ ਵੱਧ ਹੀ ਭੇਜਿਆ ਜੇ, ਤੇ ਇਹ ਕਹਿੰਦੇ ਦੋ ਪਾ ਤੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਡਬਲ ਦੇ ਦਿਓ ਚਾਰਜ। ਮੈਂ ਕਿਹਾ ਟੈਨਸ਼ਨ ਨਾ ਲਓ, ਡਬਲ ਦੇ ਪੈਸੇ ਦੇ ਦਾਂਗਾ। ਤੇ ਹੁਣ ਇਹ ਥੋੜ੍ਹੀ ਜਿਹੀ ਵੱਧ ਗਈ ਸੀਗੀ, ਦੋ ਗਲਾਸੀਆਂ ਪਾਈਆਂ, ਇਹ ਪੀਂਦੇ ਆਪਾਂ। ਚਾਹ ਤਾਂ ਪੂਰੀ ਘੈਂਟ ਬਣਾਈ ਭੈਣ ਨੇ। बढ़िया चाय है दीदी, बहुत बढ़िया चाय है आपका, बहुत बढ़िया।
3 ਵੱਜ ਚੁੱਕੇ ਨੇ ਤੇ Dapoli ਇੱਥੋਂ ਰਹਿ ਗਿਆ 12 ਕਿਲੋਮੀਟਰ ਦੂਰ। ਚਾਹ ਪੀ ਲਈ ਹੈ, ਚਾਹ ਪੀ ਕੇ ਹੁਣ ਇੱਕ ਵਾਰੀ ਥੋੜ੍ਹੀ ਜਿਹੀ ਤਾਜ਼ਗੀ ਜਿਹੀ ਮਿਲ ਗਈ ਹੈ, ਥਕਾਵਟ ਥੋੜ੍ਹੀ ਜਿਹੀ ਲਹਿ ਗਈ ਹੈ ਤੇ ਸਫ਼ਰ ਅਜੇ ਆਪਣਾ ਕਾਫੀ ਲੰਬਾ ਹੈ। ਦੇਖਾਂਗੇ ਕਿੱਥੋਂ ਤੱਕ ਸਹੀ ਸੈਟਿੰਗ ਆਉਂਦੀ ਹੈ ਤੇ ਦਿਨ ਢਲਣ ਤੋਂ ਪਹਿਲਾਂ ਪਹਿਲਾਂ ਆਪਾਂ ਕਿਤੇ ਨਾ ਕਿਤੇ ਕੋਈ ਟਿਕਾਣਾ ਜ਼ਰੂਰ ਲੱਭਣਾ। ਇੱਕ ਨਾ ਤੁਹਾਡੇ ਭਰਾਵਾਂ ਅੱਗੇ ਆਪਣੀ ਛੋਟੀ ਜਿਹੀ ਬੇਨਤੀ ਆ, ਜਿਹੜਾ ਕੋਈ ਵੀਰ ਇਸ ਚੀਜ਼ ਬਾਰੇ ਨੌਲੇਜ ਰੱਖਦਾ ਹੋਵੇ ਨਾ, ਤੇ ਮੈਨੂੰ ਮੈਸੇਜ ਜਾਂ ਮੇਰਾ ਨੰਬਰ ਹੈਗਾ ਤੇ ਫੋਨ ਜ਼ਰੂਰ ਕਰ ਲਿਆ ਜੇ। ਇਹ ਮੇਰਾ ਨਾ ਜਿਹੜਾ YouTube ਦਾ ਚੈਨਲ ਹੈਗਾ, ਉਹ ਮੋਨੋਟਾਈਜ਼ ਤਾਂ ਹੋ ਗਿਆ, ਪਰ ਉਹਦੇ ਤੋਂ ਬਾਅਦ ਦੇ ਵਿੱਚ ਮੋਨੋਟਾਈਜੇਸ਼ਨ ਹੋਣ ਤੋਂ ਬਾਅਦ ਦੇ ਵਿੱਚ ਇੱਕ ਪਿੰਨ ਆਉਂਦਾ ਹੁੰਦਾ ਜਿਹੜਾ ਪੋਸਟ ਆਫਿਸ ਦੇ ਥਰੂ ਆਉਂਦਾ। ਮੈਂ ਅਪਲਾਈ ਤਾਂ ਕਾਫੀ ਟਾਈਮ ਤੋਂ ਕੀਤਾ ਤੇ ਮੇਰਾ ਉਹ ਪਿੰਨ ਆਇਆ ਨਹੀਂ ਹੈਗਾ ਤੇ ਉਹ ਜਿਹੜੀ ਮੋਨੋਟਾਈਜੇਸ਼ਨ ਹੈ ਜਿਹੜੀ ਆ, ਉਹ ਰੁਕੀ ਹੋਈ ਆ। ਤੇ ਜੇ ਕਿਸੇ ਵੀਰ ਨੂੰ ਪਤਾ ਹੋਵੇ ਇਸ ਚੀਜ਼ ਬਾਰੇ ਤੇ ਮੇਰੇ ਨਾਲ ਜ਼ਰੂਰ ਸੰਪਰਕ ਕਰਿਆ ਜੇ, ਕਿਉਂਕਿ ਆਪਣੇ ਨਾ ਵਿਊ ਵੈਸੇ ਫੇਸਬੁੱਕ ਤੇ ਵਿਊ ਇੰਨੇ ਖਾਸ ਨਹੀਂ ਆ ਰਹੇ, ਕਿਉਂਕਿ ਆਪਣੀਆਂ ਵੀਡੀਓ ਜ਼ਿਆਦਾਤਰ ਏਸੀ ਗੀਜ਼ਰ ਵਾਲੀਆਂ ਚੱਲਦੀਆਂ ਨੇ, ਇਲੈਕਟ੍ਰੋਨਿਕ ਲਾਈਨ ਦੀਆਂ। ਇਹ ਤਾਂ ਚਲੋ ਆਪਾਂ ਸ਼ੌਂਕ ਨਾਲ ਘੁੰਮਣ ਆ ਜਾਂਦੇ ਆ, ਇੱਧਰ ਘੁੰਮਣ ਦਾ ਕੋਈ ਮੈਨੂੰ ਫਾਇਦਾ ਨਹੀਂ, ਪਰ ਇਹ ਹੈਗਾ ਵੀ ਦੁਨੀਆਦਾਰੀ ਵੇਖ ਜੀਦੀ ਆ, ਸਰੀਰ ਦੀ ਸੈਟਿੰਗ ਹੋ ਜਾਂਦੀ ਹੈ ਜੇ ਇਨਕਮ ਦੇ ਸੋਰਸ ਵੱਲੋਂ ਵੇਖਿਆ ਜਾਵੇ। ਤੇ ਜੇ ਕਿਸੇ ਵੀਰ ਨੂੰ ਇਸ ਚੀਜ਼ ਬਾਰੇ ਨੌਲੇਜ ਹੋਵੇ ਨਾ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰਿਆ ਜੇ, ਇਹ ਬੇਨਤੀ ਸਵੀਕਾਰ ਕਰੋ ਮੇਰੀ ਤੇ ਇੱਕ ਵਾਰੀ ਕਰਿਆ ਜੇ ਹੱਲ ਮੇਰਾ ਇਸ ਚੀਜ਼ ਦਾ। ਭਾਰਤ ਦੇਸ਼ ਦੇ ਵਿੱਚ ਨਾ ਜਿੰਨੀਆਂ ਵੀ ਸਟੇਟਾਂ ਨੇ, ਉਹਨਾਂ ਸਟੇਟਾਂ ਦੇ ਵਿੱਚ ਹਿੱਸੇ ਹੁੰਦੇ ਆ। ਜੇ ਮੰਨ ਲਓ ਆਪਣਾ Punjab ਹੋ ਗਿਆ, Punjab ਦੇ ਵਿੱਚ ਮਾਝਾ ਏਰੀਆ ਆ ਗਿਆ, ਜਿਹੜਾ ਅੰਮ੍ਰਿਤਸਰ ਦਾ ਏਰੀਆ ਹੋ ਗਿਆ, ਤਰਨ ਤਾਰਨ, ਦੁਆਬਾ ਆ ਗਿਆ, ਦੋ ਦਰਿਆਵਾਂ ਦੇ ਵਿਚਕਾਰ ਦੀ ਜਿਹੜੀ ਧਰਤੀ ਆ, ਮੰਨ ਲਓ ਸਤਲੁਜ ਤੇ ਬਿਆਸ ਦੇ, ਉਹਨੂੰ ਦੁਆਬਾ ਕਹਿ ਜਾਂਦੇ ਆ। ਮਾਲਵਾ ਜਿਵੇਂ ਇੱਧਰਲਾ ਬਠਿੰਡੇ ਵਾਲਾ ਸਾਈਡ ਆ ਗਿਆ, ਮਾਝਾ, ਮਾਲਵਾ, ਦੁਆਬਾ। ਇਸੇ ਤਰ੍ਹਾਂ mahrashta ਦੇ ਵਿੱਚ ਵੀ ਇੱਦਾਂ ਹੀ ਹਿੱਸੇ ਨੇ। ਤੇ ਇਹਦੇ ਵਿੱਚ ਜਿਹੜੀ ਸਾਈਡ ਦੇ ਵਿੱਚ ਆਪਾਂ ਘੁੰਮਦੇ ਪਏ ਆ, ਬੰਬੇ ਤੋਂ ਗੋਆ ਵਾਲੀ ਸਾਈਡ, ਇਹ ਸਾਈਡ ਨੂੰ ਕੁਨਕਣ ਕਹਿੰਦੇ ਆ। ਕੁਨਕਣ ਵਾਲੇ ਜਿਹੜੇ ਲੋਕ ਨੇ, ਵਾਕਈ ਪਿਆਰ ਵਾਲੇ ਨੇ, ਵਧੀਆ ਨੇ, ਚੰਗੇ ਸੁਭਾਅ ਦੇ ਆ, ਹੈਲਪਫੁੱਲ ਨੇ, ਸਾਰਿਆਂ ਦੀ ਮਦਦ ਕਰਦੇ ਆ। ਰਸਤੇ ਦੇ ਵਿੱਚ ਆਉਂਦਿਆਂ ਕਈ ਵੀਰ ਮਿਲਦੇ ਨੇ, ਕੋਈ ਰਿਕਾਰਡਿੰਗ ਹੋ ਜਾਂਦੀ ਹੈ, ਕਈ ਵੈਸੇ ਹੈਲੋ ਹਾਈ ਕਰ ਜਾਂਦੇ ਆ। ਸੋ ਦੇਸ਼ ਬਹੁਤ ਵੱਡਾ ਤੇ ਬਹੁਤ ਤਰ੍ਹਾਂ ਦੀ ਸੱਭਿਅਤਾ ਹੈ ਭਾਰਤ ਦੇਸ਼ ਦੇ ਵਿੱਚ। Dapoli ਸਿਟੀ ਪਹੁੰਚ ਚੁੱਕੇ ਆ, ਤਕਰੀਬਨ ਲਗਭਗ ਸਵੇਰ ਦਾ 60 ਕੁ ਕਿਲੋਮੀਟਰ ਦਾ ਸਫ਼ਰ ਕੱਢ ਲਿਆ। ਹੁਣ ਆਪਾਂ Dabhol ਜਾਣਾ, ਇੱਥੋਂ ਲਗਭਗ 30 ਕਿਲੋਮੀਟਰ ਹੈ ਤੇ ਟਾਈਮ ਆਪਣੇ ਕੋਲ ਲਗਭਗ 2 ਘੰਟੇ ਹੈਗੇ ਆ। ਇਸ ਕਰਕੇ ਸਫ਼ਰ ਨੂੰ ਜਿੰਨਾ ਵੀ ਖਿੱਚ ਸਕਦੇ ਆ ਆਪਾਂ ਖਿੱਚਦੇ ਆ। ਹੁਣ ਸਾਰਾ ਜੰਗਲ ਏਰੀਆ ਹੀ ਆਉਣਾ ਇਸ ਤੋਂ ਅੱਗੇ। Dapoli ਸਿਟੀ ਦੇ ਵਿੱਚ ਨਾ ਬਹੁਤ ਕੁਝ ਵੈਸੇ ਘੁੰਮਣ ਨੂੰ ਹੈਗਾ, ਮੰਦਰ ਹੈ, ਬੀਚ ਹੈਗੀਆਂ ਨੇ, ਪਰ ਆਪਣਾ ਟਾਰਗੇਟ ਅੱਗੇ ਨੂੰ ਵਧਣਾ ਗੋਆ ਵਾਲੀ ਸਾਈਡ ਨੂੰ। ਇਸ ਕਰਕੇ ਇੱਥੋਂ ਦਾ ਸਾਰਾ ਆਪਾਂ ਛੱਡ ਰਹੇ ਹਾਂ ਤੇ ਕੋਸਟਲ ਜਿਹੜਾ ਰੋਡ ਹੋਏਗਾ, ਉਹਦੇ 'ਚ ਜੋ ਵੀ ਵੇਖਣ ਵਾਲਾ ਹੋਏਗਾ, ਉਹ ਵੇਖਣ ਦੀ ਕੋਸ਼ਿਸ਼ ਕਰਾਂਗੇ। ਕੁਨਕੁਨ ਵਾਲੇ ਲੋਕ mahrashta ਦੇ ਬਹੁਤ ਚੰਗੇ ਨੇ ਤੇ ਮੈਂ ਲੰਘ ਰਿਹਾ ਸੀ ਤੇ ਸਪੈਸ਼ਲ ਗੱਡੀ ਰੋਕੀ ਹੈ ਤੇ ਅੱਗੇ ਇਹਨਾਂ ਨੇ ਗੱਲਬਾਤ ਵੀ ਕੀਤੀ, ਰਾਤ ਜੇ ਕਿਤੇ ਤੋਂ ਰੁਕਣਾ ਹੋਵੇ ਤੇ ਰੁਕ ਸਕਦੇ ਹੋ। ਬਹੁਤ ਪਿਆਰ ਸਤਿਕਾਰ ਇਹਨਾਂ ਦੇ ਦਿਲ ਦੇ ਵਿੱਚ ਹੈ। और सर, आप क्या कहना चाहते हो Punjab के बारे में?
Punjab का हमें बहुत ये है कि पंजाबी लोग जो है वो उनका जो प्यार मिलता है वो बहुत अच्छा है। हम गए थे Punjab में और Punjab का छाछ और लस्सी हमको बहुत पसंद है।
आप जब Punjab आना ना, मेरा आप नंबर नोट करो, तो मेरे को बताना।
हमारे सत्संगी भी है Punjab में, तो हम कभी कभी आते हैं वहाँ पे।
अच्छा, आते रहते हो आप।
हाँ।
ठीक है, आपसे मिलकर ना हमें बहुत अच्छा लगा। Love you all.
Yes.
Thank you so much. ਕੋਲ ਇੱਥੋਂ ਹੈਗਾ ਤਕਰੀਬਨ 10 ਕਿਲੋਮੀਟਰ ਰਹਿ ਗਿਆ। ਆਹ ਵਿਊ ਬਹੁਤ ਵਧੀਆ ਆ। ਸਾਹਮਣੇ ਪਤਾ ਨਹੀਂ ਰੈਸਟੋਰੈਂਟ ਬਣਦਾ ਪਿਆ ਜਾਂ ਕੋਈ ਧਾਰਮਿਕ ਸਥਾਨ ਹੈ ਤੇ ਬਹੁਤ ਹੀ ਸੋਹਣਾ ਵਿਊ ਇੱਥੇ ਆ ਰਿਹਾ। ਅੱਜ ਦਾ ਸਫ਼ਰ ਬਹੁਤ ਲੰਬਾ ਹੋ ਗਿਆ। ਪਹਾੜੀ ਏਰੀਆ, ਪਹਾੜੀ ਏਰੀਆ ਦੇ ਵਿੱਚ ਮਸਾਂ ਵੱਧ ਤੋਂ ਵੱਧ 40-50 ਕਿਲੋਮੀਟਰ ਹੀ ਚੱਲਦਾ, ਪਰ ਆਪਣਾ ਲਗਭਗ 100 ਕਿਲੋਮੀਟਰ ਦੇ ਕਰੀਬ ਹੋ ਹੀ ਚੱਲਿਆ। ਤੇ ਪਹਾੜੀ ਦੇ ਉੱਪਰ ਚੜ੍ਹਦਿਆਂ ਸਟੈਮਿਨਾ ਬਣਾਉਣਾ ਵੀ ਬੜਾ ਔਖਾ ਹੈ। ਇਸ ਕਰਕੇ ਨਾ ਮੈਂ ਸਵੇਰ ਦਾ ਰੁਕਿਆ ਨਹੀਂ ਹੈਗਾ। ਵੱਧ ਤੋਂ ਵੱਧ ਟੋਟਲੀ ਮੈਂ ਬ੍ਰੇਕ ਤੁਸੀਂ ਕਰ ਲਓ ਜੇ 35 ਕੁ ਮਿੰਟ ਵੱਧ ਤੋਂ ਵੱਧ ਮੈਂ ਰੁਕਿਆ ਹੋਊਂਗਾ, ਨਹੀਂ ਤਾਂ ਹੋਰ ਕਿਤੇ ਨਹੀਂ ਰੁਕਿਆ। ਟੋਟਲੀ ਜਿਹੜੇ ਜਿੱਥੇ ਵੀ ਗੱਲਾਂ ਬਾਤਾਂ ਕਰਦੇ ਹਾਂ, ਕੋਈ ਰੋਕ ਲੈਂਦਾ ਸੀ 2-2, 4-4 ਮਿੰਟ, 1 ਘੰਟੇ ਦੀ ਬ੍ਰੇਕ ਵੀ ਨਹੀਂ ਹੋਈ ਸਵੇਰ ਦੀ। ਆਪਾਂ Mahad ਤੋਂ ਚੱਲੇ ਹਾਂ ਤੇ Dabhol ਪਹੁੰਚਣਾ ਸੀ। ਲਗਭਗ 100 ਕਿਲੋਮੀਟਰ ਦਾ ਸਫ਼ਰ ਕੀਤਾ ਹੈ, ਸਾਰਾ ਪਹਾੜੀ ਦੇ ਵਿੱਚ, ਤੇ ਕੱਪੜੇ ਵੇਖੋ ਪੂਰੇ ਗਿੱਲੇ ਹੋ ਗਏ ਆ। ਪਹੁੰਚਣਾ ਜ਼ਰੂਰੀ ਸੀਗਾ ਕਿਉਂਕਿ ਜਿੰਨਾ ਸਫ਼ਰ ਸੀਗਾ ਅੱਗੇ ਕੋਈ ਰਿਹਾਇਸ਼ ਦਾ ਪ੍ਰਬੰਧ ਕਰਨਾ ਪੈਣਾ ਸੀ ਤੇ ਹੁਣ ਇੱਥੇ ਕੋਈ ਵੀ ਜਾਣਦਾ ਨਹੀਂ, ਕੋਈ ਪਹਿਚਾਣ ਨਹੀਂ। ਜਿਹੜੀ ਚੀਜ਼ ਦੇਖਣ ਵਾਸਤੇ ਆਏ ਹਾਂ, ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਚਾਹੁੰਦੇ ਹਾਂ, ਉਹ ਦਿਖਾਉਂਦੇ ਹਾਂ, ਕਿਸ ਚੀਜ਼ ਕਰਕੇ ਆਪਾਂ ਇੱਥੇ ਪਹੁੰਚੇ ਹਾਂ। ਇਹ ਏਰੀਆ ਤੇ ਇੱਧਰਲੇ ਬੰਨੇ ਸਨਸੈਟ ਹੁੰਦਾ ਪਿਆ। ਇਸ ਚੀਜ਼ ਨੂੰ ਵੇਖਣ ਵਾਸਤੇ ਨਾ ਲੋਕ ਦੂਰੋਂ ਦੂਰੋਂ ਆਉਂਦੇ ਆ ਤੇ ਕੁਦਰਤੀ ਸਬੱਬ ਬਣ ਗਿਆ। ਆਹ ਸਾਰੀ ਬੀਚ, Dabhol ਦੀ ਸਾਰੀ ਬੀਚ, ਇਹ ਸਮੁੰਦਰ ਹੈ, ਸਾਰਾ ਸਮੁੰਦਰ ਦਾ ਏਰੀਆ ਸ਼ੁਰੂ ਹੋ ਜਾਂਦਾ। ਤੇ ਆਪਾਂ ਹੁਣ Dabhol city ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਅੱਗੇ ਮੇਨ ਸਿਟੀ ਆਏਗੀ, ਉੱਥੋਂ ਦੇਖਦੇ ਹਾਂ, ਕੁਝ ਖਾਂਦੇ ਹਾਂ। ਅੱਜ ਨਾ ਤਾਂ ਕੁਝ ਖਾਧਾ ਸਵੇਰੇ, ਓਨਲੀ ਤਿੰਨ ਚਾਰ ਜਿਹੜੀਆਂ ਪੂੜੀਆਂ ਉਹੀ ਖਾਧੀਆਂ ਸੀਗੀਆਂ ਤੇ ਜਾਂ ਰਾਹ ਦੇ ਵਿੱਚ ਪਾਓ ਭਾਜੀ, ਇੱਕ ਵਾਰੀ ਚਾਹ ਪੀਤੀ ਹੈ, ਕੋਈ ਰੈਸਟ ਨਹੀਂ ਕੀਤਾ। ਤੇ ਹੁਣ ਇਹ ਵਾਲੀ ਆਪਣੀ ਮੰਜ਼ਿਲ ਆ ਚੁੱਕੀ ਹੈ, ਉੱਥੇ ਰਹਿਣ ਦਾ ਪ੍ਰਬੰਧ ਵੇਖਦੇ ਹਾਂ ਕਿਵੇਂ ਹੁੰਦਾ, ਪਰਮਾਤਮਾ ਕਿਵੇਂ ਕਰਾਉਂਦਾ। ਸਫ਼ਰ ਆਪਣਾ ਨਾ ਬਹੁਤ ਹੀ ਜ਼ਿਆਦਾ ਲੰਬਾ ਸੀ, ਸਾਰਾ ਪਹਾੜੀ ਏਰੀਆ ਸੀ ਤੇ ਪਹਾੜਾਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਕਿੱਥੋਂ ਕਿੱਥੋਂ ਦੀ ਚੱਲ ਕੇ। ਮੈਪ ਤੇ ਤਾਂ ਘੱਟ ਦੱਸਦਾ ਪਿਆ, ਲਗਭਗ 100 ਕਿਲੋਮੀਟਰ ਦਾ ਆਪਣਾ ਸਫ਼ਰ ਹੋਇਆ।
ਤੇ ਇਹ ਜਿਹੜਾ ਸਫ਼ਰ ਹੈ, ਆਪਾਂ Dapoli ਸ਼ਹਿਰ ਆਉਂਦਾ ਪਹਿਲਾਂ, ਉੱਥੇ ਰੁਕਣ ਦਾ ਪ੍ਰੋਗਰਾਮ ਕੀਤਾ ਤੇ ਉੱਥੇ 9:30 ਵਜੇ, 3:30 ਵਜੇ ਪਹੁੰਚ ਗਿਆ ਸੀ। ਪਰ ਮੈਂ ਸੋਚਿਆ ਵੀ ਜਿੰਨਾ ਸਫ਼ਰ ਆਪਾਂ ਵੱਧ ਤੋਂ ਵੱਧ ਕੱਢ ਲਈਏ ਅੱਜ। ਤੇ Dabhol ਸ਼ਹਿਰ ਹੈਗਾ ਇੱਥੇ, ਉੱਥੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਸਮੁੰਦਰ ਦੇ ਕਿਨਾਰੇ 'ਤੇ। ਤੇ ਅੱਜ ਰਾਤ ਆਪਾਂ ਇੱਥੇ ਬਾਈ ਜੀ ਹੁਣੀ ਆਪਾਂ ਨੂੰ ਮਿਲ ਗਏ ਸੀਗੇ ਤੇ ਇਹ ਆਪਣੇ ਘਰੇ ਹੀ ਲੈ ਕੇ ਆਏ ਆਪਾਂ ਨੂੰ। ਦੇ ਵਿੱਚ ਹੀ ਇਹਨਾਂ ਨੇ ਆਪਾਂ ਨੂੰ ਇੱਥੇ ਇਹਨਾਂ ਨੇ ਸੌਣਾ ਤੇ ਇੱਥੇ ਆਪਣਾ ਸਮਾਨ ਪਿਆ ਆ। ਦੇਖ ਲਓ ਵੀ ਇੱਥੋਂ ਦੇ ਲੋਕ ਜਿਹੜੇ ਨਾ ਕਿੰਨੇ ਹੈਲਪਫੁੱਲ ਨੇ, ਬਿਨਾਂ ਜਾਣ ਪਹਿਚਾਣ ਦੇ ਇੰਨੀ ਮਦਦ ਕਰਦੇ, ਘਰੇ ਲਿਆਏ ਆ, ਹੁਣ ਖਾਣੇ ਦਾ ਵੀ ਇੰਤਜ਼ਾਮ ਕੀਤਾ। ਤੇ ਰਾਤ ਨੂੰ ਪਾਰਟੀ ਇਹਨਾਂ ਦੀ ਨਵੇਂ ਸਾਲ ਦੀ, ਤੇ ਉਹ ਪਾਰਟੀ ਮੈਨੂੰ ਕਹਿੰਦਾ ਵੀ ਚੱਲ, ਮੈਂ ਕਿਹਾ ਦੇਖਦੇ ਹਾਂ। ਤੇ ਜੇ ਚਲੇ ਗਏ, ਬਾਕੀ ਅਜੇ ਥਕਾਨ ਬਹੁਤ ਜ਼ਿਆਦੀ ਹੈ, ਦੇਖਦੇ ਹਾਂ ਜੇ ਜਾਇਆ ਗਿਆ ਤੇ ਕੋਈ ਲਾ ਆਵਾਂਗੇ ਘੰਟਾ। 12 ਵਜੇ ਇਹਨਾਂ ਦੀ ਖਤਮ ਹੋਣੀ ਪਾਰਟੀ। ਤੇ ਹੁਣ ਨਹਾ ਧੋ ਕੇ ਫਰੈਸ਼ ਹੁੰਦੇ ਹਾਂ। ਤੇ ਮੈਪ ਵੀ ਤੁਹਾਨੂੰ ਸਮਝਾ ਦਿੰਦੇ ਹਾਂ ਕਿੱਧਰੋਂ ਕਿੱਧਰੋਂ ਆਇਆ, ਮੈਪ ਦੀ ਵੀਡੀਓ ਮੈਂ ਲਾ ਦੇਣਾ ਨਾਲ। ਤੇ ਵੀਡੀਓ ਨੂੰ ਲਾਈਕ ਕਰਿਆ ਜੇ, ਵਧੀਆ ਵਧੀਆ ਕਮੈਂਟ ਕਰਿਆ ਜੇ ਤੇ ਆਪਣੇ ਮਿੱਤਰ ਬੇਲੀਆਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਆ ਜੇ, ਕਿਉਂਕਿ ਇਸ ਜਗ੍ਹਾ 'ਤੇ ਪੰਜਾਬੀ ਕੋਈ ਵੀ ਨਹੀਂ ਹੈਗਾ। ਕੱਲ੍ਹ ਤੋਂ ਤਕਰੀਬਨ 100 ਕਿਲੋਮੀਟਰ ਤੋਂ ਉੱਪਰ ਮੈਂ ਆ ਗਿਆ, ਇੱਕ ਵੀ ਸਰਦਾਰ, ਇੱਕ ਵੀ ਪੰਜਾਬੀ ਨਹੀਂ ਮਿਲਿਆ। ਗੁਰਦੁਆਰਾ ਸਾਹਿਬ ਦੀ ਤਾਂ ਦੂਰ ਦੀ ਗੱਲ ਹੈ, ਪਰ ਲੋਕ ਜਿਹੜੇ ਆ ਨਾ ਇੱਧਰ ਕੋਂਕਣ ਏਰੀਆ ਪੈਂਦਾ ਹੈ, ਇਹ ਸਾਰੀ ਜਿਹੜੀ ਹੈ ਫਾੜ ਜਿਹੜੀ ਜਿਹਨੂੰ ਕਹਿ ਦਿੰਦੇ ਆ ਨੌਰਥ 'ਚ, ਆਪਾਂ ਇਸ ਟਾਈਮ ਕੋਂਕਣ ਨੌਰਥ ਤੇ Dabhol ਜਿਹੜਾ ਸ਼ਹਿਰ ਹੈਗਾ ਹੈ, ਸ਼ਹਿਰ ਹੈ। ਤੇ ਅੱਗੇ ਜਿਹੜਾ ਸਫ਼ਰ ਉਹ ਸਾਊਥ ਦੇ ਵਿੱਚ ਕੋਂਕਣ ਪੈ ਜਾਣਾ, ਕਾਕੁਨ। ਤੇ ਇਹ ਜਿਹੜੇ ਲੋਕ ਸਾਰੇ ਹੈਲਪਫੁੱਲ ਨੇ, ਬਹੁਤ ਮਦਦਗਾਰ ਬੰਦੇ ਨੇ। ਹਰ ਕੋਈ ਰੁਕਦਾ ਤੇ ਜਦੋਂ ਇਕੱਲੇ ਨੂੰ ਵੇਖਦੇ ਨੇ ਸਾਈਕਲ 'ਤੇ, ਤੇ ਹੋਰ ਵੀ ਇਹ ਬੰਦੇ ਇੱਜ਼ਤ ਮਾਣ ਕਰਦੇ ਨੇ। ਚਲੋ ਫਿਰ ਅੱਜ ਦੇ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਫਿਰ ਨਵੀਂ ਵੀਡੀਓ ਦੇ ਵਿੱਚ। ਨਵੇਂ ਸਾਲ ਦੀ ਨਾਲੇ ਸਾਰਿਆਂ ਨੂੰ ਵਧਾਈ ਹੋਵੇ ਤੇ ਪਰਮਾਤਮਾ ਕਰੇ ਤੁਹਾਡਾ ਸਾਰਿਆਂ ਦਾ ਸਾਲ ਵਧੀਆ ਹੋਵੇ, ਖੁਸ਼ੀਆਂ ਭਰਿਆ ਵਾਲਾ ਹੋਵੇ, ਖੁਸ਼ੀਆਂ ਹੋਣ ਬਹੁਤ ਬਹੁਤ। ਤੇ ਇੱਧਰ ਗੋਆ ਵਾਲੀ ਸਾਈਡ 'ਤੇ ਨਵਾਂ ਸਾਲ ਮਨਾਉਣ ਜਾਂਦੇ ਆ ਤੇ ਇੱਥੇ ਬਹੁਤ ਰਸ਼ ਹੁੰਦਾ। ਅੱਜ ਦੀ ਪਾਰਟੀ ਬਹੁਤ ਤਕੜੀ ਹੋਣੀ ਉੱਥੇ।